ਗਰਮੀਆਂ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਫੇਸ ਤੇ ਪਿੰਪਲ ਹੋ ਜਾਂਦੇ ਆ, ਚਮੜੀ ਇਕੱਠੀ ਹੋ ਜਾਂਦੀ ਹੈ, ਗਲੋ ਨਹੀਂ ਰਹਿੰਦਾ, ਤੇਜ਼ਾਬ ਜ਼ਿਆਦਾ ਬਣਦਾ, ਗਰਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ, ਏਸੀ ਤੋਂ ਬਿਨਾਂ ਬੈਠੇ ਹੀ ਨਹੀਂ ਜਾਂਦਾ, ਤਾਂ ਜਿਹੜਾ ਇਹ ਆਪਾਂ ਕੁਆਰ ਹੈ, ਬਹੁਤ ਸਾਰੇ ਲੋਕ ਵਰਤਦੇ ਹੋਣਗੇ। ਜੋ ਵਰਤਦੇ ਨੇ, ਬਹੁਤ ਬਹੁਤ ਧੰਨਵਾਦ ਹੈ। ਜਿਨ੍ਹਾਂ ਨੂੰ ਨਹੀਂ ਵਰਤਣਾ ਆਉਂਦਾ, ਉਹਦਾ ਤਰੀਕਾ ਦੱਸ ਰਿਹਾ ਕਿ ਫੇਸ ਦੇ ਉੱਪਰ ਲਗਾਉਣ ਵਾਸਤੇ ਤੁਸੀਂ ਇੱਕ ਤਵੇ ਦੇ ਉੱਪਰ ਕਿਸ ਤਰ੍ਹਾਂ ਇਹਨੂੰ ਤਿਆਰ ਕਰਨਾ ਹੈ। ਉਹ ਤਾਂ ਆ ਜਾਊਗਾ ਸਿੰਪਲੀ, ਜਿਵੇਂ ਤੁਸੀਂ ਕੋਈ ਫੇਸ ਪੈਕ ਲਾਉਂਦੇ ਆ ਜਾਂ ਕੁੜੀਆਂ ਕਰੀਮ ਲਾਉਂਦੀਆਂ ਨੇ ਜਾਂ ਮੁੰਡੇ ਵੀ। ਇਹਨੂੰ ਕਿਸ ਤਰ੍ਹਾਂ ਆਪਾਂ ਤਰੇ ਤਵੇ ਦੇ ਉੱਪਰ ਯੂਜ਼ ਕਰਕੇ ਉਹਦੇ ਤੇ ਕੀ ਲਾ ਕੇ ਫੇਸ ਦੇ ਉੱਪਰ ਲਾਵਾਂਗੇ ਤਾਂ ਫੇਸ ਤੇ ਗਲੋ ਆਊਗਾ। ਜਿਹੜੀ ਇਹ ਚੀਜ਼ ਹੈ, ਜਿਵੇਂ ਇਹਨੂੰ ਲਾਇਆ ਉਵੇਂ ਇਹਦੇ ਤੋਂ ਦੋਨੇ ਸਾਈਡਾਂ ਤੋਂ ਲਾ ਕੇ ਜਿਹੜਾ ਵਿਚਲਾ ਇਹਦੀ ਜੈਲ ਹੈ, ਉਹਦਾ ਤੁਸੀਂ ਇੱਕ ਸ਼ੇਕ ਬਣਾ ਸਕਦੇ ਹੋ, ਮਤਲਬ ਜੂਸ ਬਣਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਖੀਰਾ ਕੱਟ ਲੈਣਾ ਇੱਕ, ਨਿੰਬੂ, ਪਾਈਨਐਪਲ, ਕਾਲੀ ਨਮਕ ਤੇ ਕਾਲੀ ਮਿਰਚ, ਉਹਨੂੰ ਗ੍ਰਾਈਂਡਿੰਗ 'ਚ ਗ੍ਰਾਈਂਡ ਕਰਕੇ ਹਰ ਰੋਜ਼ ਇੱਕ ਗਲਾਸ ਪੀਣਾ ਸ਼ੁਰੂ ਕਰ ਦਿਓ। ਕੈਂਸਰ, ਸ਼ੂਗਰ, ਪੇਟ ਸੰਬੰਧੀ, ਲੀਵਰ ਫੈਟੀ ਹੈ, ਕੋਈ ਕੋਲੇਸਟ੍ਰੋਲ ਵੱਧਦਾ ਹੈ ਜਾਂ ਜੋੜਾਂ ਦੇ ਵਿੱਚ ਦਰਦ ਰਹਿੰਦਾ, ਬਹੁਤ ਜ਼ਿਆਦਾ ਬੈਨੀਫੀਸ਼ੀਅਲ ਚੀਜ਼ ਹੈ ਜਿਨ੍ਹਾਂ।